ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਆ? ਠੀਕ ਹੋ? ਮੈਂ ਗੀਤ ਪਾਉਣੇ ਸ਼ੁਰੂ ਕਰ ਦਿੱਤੇ ਆ ਤੇ ਪਹਿਲਾਂ ਮੈਥੋਂ ਨਹੀਂ ਪਏ ਸੀ, ਥੋੜ੍ਹੀ ਜਿਹੀ ਮੈਨੂੰ ਘਰ ਦੇ ਵਿੱਚ ਕੋਈ ਸੀਗੀ ਦਿੱਕਤ ਵੀ ਆਪਦਾ ਬਾਪੂ ਜੀ ਠੀਕ ਨਹੀਂ ਸੀਗੇ ਸਾਡੇ, ਇਸ ਕਰਕੇ ਮੈਂ ਨਹੀਂ ਗੀਤ ਪਾ ਸਕੀ ਸੀਗੀ। ਤੇ ਹੁਣ ਮੈਂ ਗੀਤ ਪਾਉਣੇ ਸ਼ੁਰੂ ਕੀਤੇ ਤੇ ਤੁਸੀਂ ਜ਼ਰੂਰ ਪਸੰਦ ਕਰਕੇ ਲਾਇਕ ਕਰਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ, ਨਾਲ ਦੀ ਨਾਲ ਕਮੈਂਟ ਵੀ ਕਰ ਦਿਆ ਕਰੋ। ਤੇ ਲਓ ਜੀ, ਸੁਣੋ ਤੁਸੀਂ ਬਹੁਤ ਹੀ ਪਿਆਰਾ ਗੀਤ। ਬੋਲ ਨੀ ਮੇਰੀਏ ਬਣ ਠਣ ਕੋਲਾਂ, ਦੇਸ ਬੇਗਾਨੜੇ ਕਿਉਂ ਚੱਲੀ ਆਂ। ਬੋਲ ਨੀ ਮੇਰੀਏ ਬਣ ਠਣ ਕੋਲਾਂ, ਦੇਸ ਬੇਗਾਨੜੇ ਕਿਉਂ ਚੱਲੀ ਆਂ। ਇੱਕ ਬਚਨ ਮੇਰੇ ਦਾਦੇ ਨੇ ਕੀਤਾ, ਉਸ ਨੂੰ ਨਿਭਾਵਣ ਮੈਂ ਚੱਲੀ ਆਂ। ਇੱਕ ਬਚਨ ਮੇਰੇ ਦਾਦੇ ਨੇ ਕੀਤਾ, ਉਸ ਨੂੰ ਨਿਭਾਵਣ ਮੈਂ ਚੱਲੀ ਆਂ। ਦਾਦੀ ਸੁਲੱਖਣੀ ਨੇ ਦਾਜ ਬਣਾਇਆ, ਤਿਲ ਫੁੱਲ ਦਿੱਤੜਾ ਸੋ ਲੈ ਚੱਲੀ ਆਂ। ਦਾਦੀ ਸੁਲੱਖਣੀ ਨੇ ਦਾਜ ਬਣਾਇਆ, ਤਿਲ ਫੁੱਲ ਦਿੱਤੜਾ ਸੋ ਲੈ ਚੱਲੀ ਆਂ। ਬੋਲ ਨੀ ਮੇਰੀਏ ਬਣ ਠਣ ਕੋਲਾਂ, ਦੇਸ ਬੇਗਾਨੜੇ ਕਿਉਂ ਚੱਲੀ ਆਂ। ਬੋਲ ਨੀ ਮੇਰੀਏ ਬਣ ਠਣ ਕੋਲਾਂ, ਦੇਸ ਬੇਗਾਨੜੇ ਕਿਉਂ ਚੱਲੀ ਆਂ। ਇੱਕ ਬਚਨ ਮੇਰੇ ਬਾਬਲ ਨੇ ਕੀਤਾ, ਉਸ ਨੂੰ ਨਿਭਾਵਣ ਮੈਂ ਚੱਲੀ ਆਂ।
ਇੱਕ ਬਚਨ ਮੇਰੇ ਬਾਬਲ ਨੇ ਕੀਤਾ, ਉਸ ਨੂੰ ਨਿਭਾਵਣ ਮੈਂ ਚੱਲੀ ਆਂ। ਮਾਤਾ ਸੁਲੱਖਣੀ ਨੇ ਦਾਜ ਬਣਾਇਆ, ਤਿਲ ਫੁੱਲ ਦਿੱਤੜਾ ਸੋ ਲੈ ਚੱਲੀ ਆਂ। ਮਾਤਾ ਸੁਲੱਖਣੀ ਨੇ ਦਾਜ ਬਣਾਇਆ, ਤਿਲ ਫੁੱਲ ਦਿੱਤੜਾ ਸੋ ਲੈ ਚੱਲੀ ਆਂ। ਉਮਰ ਨਿਆਣੀ ਮੇਰਾ ਅੰਨ ਜਲ ਕਾਲਾ, ਧਰਤ ਪਰਾਏ ਨੂੰ ਤੁਰ ਚੱਲੀ ਆਂ। ਉਮਰ ਨਿਆਣੀ ਮੇਰਾ ਅੰਨ ਜਲ ਕਾਲਾ, ਧਰਤ ਪਰਾਏ ਨੂੰ ਤੁਰ ਚੱਲੀ ਆਂ। ਬੋਲ ਨੀ ਮੇਰੀਏ ਬਣ ਠਣ ਕੋਲਾਂ, ਦੇਸ ਬੇਗਾਂਨੜੇ ਕਿਉਂ ਚੱਲੀ ਆਂ। ਬੋਲ ਨੀ ਮੇਰੀਏ ਬਣ ਠਣ ਕੋਲਾਂ, ਦੇਸ ਬੇਗਾਂਨੜੇ ਕਿਉਂ ਚੱਲੀ ਆਂ। ਇੱਕ ਬਚਨ ਮੇਰੇ ਵੀਰੇ ਨੇ ਕੀਤਾ, ਉਸ ਨੂੰ ਨਿਭਾਵਣ ਮੈਂ ਚੱਲੀ ਆਂ। ਇੱਕ ਬਚਨ ਮੇਰੇ ਵੀਰੇ ਨੇ ਕੀਤਾ, ਉਸ ਨੂੰ ਨਿਭਾਵਣ ਮੈਂ ਚੱਲੀ ਆਂ। ਭਾਬੋ ਸੁਲੱਖਣੀ ਨੇ ਦਾਜ ਬਣਾਇਆ, ਤਿਲ ਫੁੱਲ ਦਿੱਤੜਾ ਸੋ ਲੈ ਚੱਲੀ ਆਂ। ਭਾਬੋ ਸੁਲੱਖਣੀ ਨੇ ਦਾਜ ਬਣਾਇਆ, ਤਿਲ ਫੁੱਲ ਦਿੱਤੜਾ ਸੋ ਲੈ ਚੱਲੀ ਆਂ। ਉਮਰ ਨਿਆਣੀ ਮੇਰਾ ਅੰਨ ਜਲ ਕਾਲਾ, ਧਰਤ ਪਰਾਏ ਨੂੰ ਤੁਰ ਚੱਲੀ ਆਂ। ਉਮਰ ਨਿਆਣੀ ਮੇਰਾ ਅੰਨ ਜਲ ਕਾਲਾ, ਧਰਤ ਪਰਾਏ ਨੂੰ ਤੁਰ ਚੱਲੀ ਆਂ। ਗੀਤ ਸੁਣਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਸੰਦ ਆਇਆ, ਲਾਈਕ ਤੇ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਬਹੁਤ ਧੰਨਵਾਦ ਜੀ।